ਕਬੀਰ ਐਸਾ ਕੋ ਨਹੀਂ ਇਹ ਤਨ ਦੇਵੇ ਫੂਕ, ਅੰਧਾ ਲੋਕ ਨਾ ਜਾਣੀ ਰਹਿਓ ਕਬੀਰਾ ਕੂਕ।
ਕਬੀਰਾ ਐਸਾ ਕੋ ਨਹੀਂ, ਇਹ ਤਨ ਦੇਵੇ ਫੂਕੇ, ਹਿਰਦੇ ਨੂੰ ਫੂਕ ਦੇਵੇ ਸਪਰੇ ਕਰ ਕਰਕੇ ਬਿਲਕੁਲ। ਕੀ ਫੂਕ ਦੇਵੇ? ਇਹ ਜਿਹੜੇ ਆ ਬਾਥੂ ਬਾਥੂ ਆ ਨਾ ਜਿਹੜਾ ਇਹ ਗੋਲ ਪੱਤੇ ਵਾਲੇ, ਇਹ ਸਾਰੇ ਫੂਕ ਜਾਣੇ ਨੇ ਇੱਕੋ ਸਪਰੇ ਨਾਲ। ਜਦ ਗੋਲ ਪੱਤੇ ਵਾਲੇ ਸਰੋਂ ਵੀ ਜਾਊਗੀ ਜੇ ਬਾਥੂ ਜਾਊਗਾ। ਜੇ ਕਣਕ 'ਚ ਬਾਥੂ ਦੀ ਸਪਰੇ ਕਰਦੀ ਹੈ, ਸਰੋਂ ਵੀ ਨਹੀਂ ਬਚਦੀ, ਇਹ ਵਿੱਚ ਸਰੋਂ ਹੋਵੇ। ਕਿਉਂ ਖਾਨਦਾਨ ਇੱਕੋ ਹੀ ਉਹਨਾਂ ਦਾ, ਇਹ ਵਿਕਾਰਾਂ ਦਾ ਖਾਨਦਾਨ ਸਾਰਾ ਹੀ ਜਾਂਦਾ ਫਿਰ, ਔਗਣ ਸਾਰੇ ਹੀ ਜਾਂਦੇ ਨੇ। ਇਹ ਤਨ ਦੇਵੇ ਫੂਕ, ਸਾੜ ਦੇਵੇ ਇਹਨੂੰ, ਇੰਨਾ ਮਤਲਬ ਹੈ ਜ਼ਿਆਦਾ ਸਪਰੇਅ ਕਰ ਦੇਵੇ, ਗਿਆਨ ਪ੍ਰਚੰਡ ਦੀ ਇੰਨੀ ਸਪਰੇਅ ਕਰ ਦੇਵੇ ਕਿ ਵਿਕਾਰਾਂ ਨੂੰ ਬਿਲਕੁਲ ਹੀ ਫੂਕ ਦੇਵੇ, ਸੁਆਹ ਬਣਾ ਦੇਵੇ ਇਹਨਾਂ ਦੀ।
ਅੰਧਾ
ਔਗਣਾਂ ਦੀ ਸੁਆਹ ਬਣ ਜੂ ਤੇ ਗੁਣਾਂ ਦੀ ਗੁਣਾਂ ਨੂੰ ਉਹਦੀ ਖਾਦ ਲੱਗੂ। ਜਿਹੜੇ ਐਨਰਜੀ ਔਗਣ ਲੈਂਦੇ ਸੀ ਉਹ ਗੁਣ ਲੈਣ ਲੱਗਣਗੇ ਉੱਥੋਂ, ਔਰ ਉਹਨਾਂ ਦੀ ਖਾਦ ਬਣ ਜੂ ਉੱਥੇ, ਤਾਂ ਗੁਣ ਤਾਂ ਪਨਪਣਗੇ, ਤਾਂ ਗੁਣ ਮਜ਼ਬੂਤ ਹੋਣਗੇ। ਫਿਰ ਇਹਨਾਂ ਦੀ ਐਸੀ ਸਪਰੇਅ ਕਰੇਗਾ ਜੰਮਣੇ ਨਾ ਦੇਵੇ ਇਹਨਾਂ ਨੂੰ, ਔਗਣਾਂ ਨੂੰ। ਸਪਰੇਅ ਲਗਾ, ਇਹਦਾ ਮਤਲਬ ਇਹ ਨਹੀਂ ਇੱਕ ਵਾਰ ਸਪਰੇਅ ਕਰਤਾ ਵੀ ਫਿਰ ਔਗਣ ਨਹੀਂ ਹੋਰ ਪੈਦਾ, ਬੀਜ ਪਿਆ ਧਰਤੀ 'ਚ ਹੋਰ ਜੰਮੀ ਜਾਂਦਾ ਹੁੰਦਾ। ਕਿਉਂਕਿ ਇਹ ਬੀਜ ਇਹ ਹੈ, ਜਾਂ ਦੇਖਦੇ ਹਾਂ ਅੱਖਾਂ ਨਾਲ ਨਾ ਆਸ ਫਿਰ ਪੈਦਾ ਹੋ ਜਾਂਦੀ ਹੈ। ਮਾਇਆ ਨੂੰ ਦੇਖਣ ਵਾਲੇ ਬੀਜ ਹੈ, ਬਿਨ ਦੇਖੇ ਉਪਜੇ ਨਹੀਂ।
ਆਸਾ।
ਇਹ ਤਾਂ ਮਾਇਆ ਦੇਖ ਲੈਣੀ, ਉਹ ਬੀਜ ਅੰਦਰ ਚਲਾ ਜਾਂਦਾ, ਉਹਦੇ ਨਾਲ ਪੈਦਾ ਹੋ ਜਾਣਾ। ਬਾਹਰ ਮਾਇਆ ਤਾਂ ਦੇਖਦਾ ਹੀ ਹੈ ਨਾ, ਕਦੇ ਹੀ ਪੈਦਾ ਹੋ ਸਕਦਾ ਬੀਜ ਇਹਦਾ, ਹਵਾ ਨਾਲੇ ਬੀਜ ਚਲਿਆ ਜਾਂਦਾ ਕਹਿੰਦੇ। ਹਾਂਜੀ,
ਅੰਧਾ ਲੋਕ ਨਾ ਜਾਣੀ ਰਹਿਓ ਕਬੀਰਾ ਕੂਕ।
ਅੰਧਾ ਲੋਕ ਨਾ ਜਾਣੀ, ਇਹ ਅਕਲ ਦੇ ਨੇ ਲੋਕ ਨੇ, ਇਹਨਾਂ ਨੂੰ ਨਹੀਂ ਸਮਝੇ ਗੱਲ ਦੀ ਕੀ ਕਹਿਤਾ ਮੈਂ। ਕਬੀਰ ਭਾਵੇਂ ਉੱਚੀ ਆਵਾਜ਼ ਨਾਲ ਕਹਿ ਰਿਹਾ ਗੱਲ, ਪਰ ਨਹੀਂ ਪਤਾ ਮੈਂ ਕੀ ਕਹਿ ਰਿਹਾ। ਤਨ ਦੇਵੇ ਫੂਕ, ਇਹ ਤਨ ਦੇਵੇ ਫੂਕ ਦੀ ਗੱਲ ਨਹੀਂ ਸਮਝ ਆ ਰਹੀ ਇਹਨਾਂ ਨੂੰ ਮੈਂ ਕੀ ਕਹਿ ਰਿਹਾ। ਜਾਣਦਾ ਹੀ ਨਹੀਂ ਇਹ ਗੱਲ ਨੂੰ ਵੀ ਜਿੰਨਾ ਚਿਰ ਔਗਣਾਂ ਨੂੰ ਫੂਕਦੇ ਨਹੀਂ, ਔਗਣਾਂ ਦੀ ਹੋਲੀ ਨਹੀਂ ਚਲਾਉਂਦੇ, ਸੁਆਹ ਨਹੀਂ ਬਣਦੀ ਉਹਨਾਂ ਦੀ। ਸੁਆਹ ਤੁਸੀਂ ਪਾ ਕੇ ਦੇਖ ਲਓ ਖੇਤ 'ਚ, ਖਾਦਮਾ ਲੱਗਦੀ ਹੈ। ਉਹਨਾਂ ਦੀ ਸੁਆਹ ਗੁਣਾਂ ਦੀ ਖਾਦ ਹੈ, ਗੁਣਾਂ ਦੀ ਸੁਆਹ ਗੁਣਾਂ ਦੀ ਖਾਦ ਹੈ, ਤੇ ਕੋਈ ਗੱਲ ਹੈ। ਹਾਂਜੀ।